ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਰਾਤ ਦੇ 8:30 ਵੱਜ ਚੁੱਕੇ ਨੇ, 29 ਸਤੰਬਰ 2025 ਦਾ ਦਿਨ ਲੰਘ ਚੁੱਕਿਆ। ਕੰਮ ਹੁੰਮਸ ਦੇ ਨਾਲ ਹਾਲੋਂ ਬੇਹਾਲ ਹੋਇਆ ਪਿਆ, ਚਾਹੇ ਖੇਤਾਂ ਦੀ ਗੱਲ ਕਰ ਲਈਏ ਤੇ ਚਾਹੇ ਗੱਲ ਕਰ ਲਈਏ ਘਰਾਂ ਦੀ। ਭਾਵੇਂ ਕਿ ਭਾਰਤੀ ਮੌਸਮ ਵਿਭਾਗ ਨੇ ਕਾਫੀ ਦਿਨ ਪਹਿਲਾਂ ਕਹਿ ਦਿੱਤਾ ਕਿ ਇੱਥੋਂ ਮੌਨਸੂਨ ਪੌਣਾਂ ਵਾਪਸ ਜਾ ਚੁੱਕੀਆਂ ਨੇ, ਪਰ ਮੌਨਸੂਨ ਪੌਣਾਂ ਦਾ ਪ੍ਰਭਾਵ ਹਜੇ ਵੀ ਇੱਥੇ ਲਗਾਤਾਰਤਾ ਦੇ ਵਿੱਚ ਬਣਿਆ ਹੋਇਆ ਦਿਖਾਈ ਦੇ ਰਿਹਾ। ਸਭ ਤੋਂ ਪਹਿਲੀ ਗੱਲ ਇਹ ਦੇਖਦੇ ਆ ਕਿ ਇਹ ਹੁੰਮਸ ਇੱਥੇ ਕਿਉਂ ਇਸ ਵੇਲੇ ਜਿਹੜੀ ਮੰਡਰਾ ਰਹੀ ਹੈ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਉਹਦੇ ਪਿੱਛੇ ਸਿੱਧਾ ਜਿਹਾ ਇੱਕ ਕਾਰਨ ਆ ਕਿ ਇਸ ਪਾਸੇ ਤੋਂ ਇੱਕ ਲੋ ਪ੍ਰੈਸ਼ਰ ਏਰੀਆ ਘੁੰਮਦਾ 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 ਇਸ ਟਾਈਮ ਗੁਜਰਾਤ ਨੂੰ ਪਾਰ ਕਰ ਰਿਹਾ, ਬੰਗਾਲ ਦੀ ਖਾੜੀ ਤੋਂ ਅਰਬ ਸਾਗਰ ਵੱਲ ਨੂੰ। ਤੇ ਇਹ ਜਿਹੜਾ ਅਰਬ ਸਾਗਰ ਆ, ਉਹਦੀਆਂ ਹਵਾਵਾਂ ਪੰਜਾਬ ਤੱਕ ਧੱਕ ਰਿਹਾ। ਇਹ ਹਵਾਵਾਂ ਦੇ ਵਿੱਚ ਨਮੀ ਵੀ ਹੈ, ਇਹਨਾਂ ਦੇ ਵਿੱਚ ਟੈਂਪਰੇਚਰ ਵੀ ਹੈ। ਇਸ ਕਰਕੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਾਂ ਕਹਿ ਲਈਏ ਕਿ ਜਿੱਥੇ ਜਿੱਥੇ ਹਵਾ ਪਹੁੰਚ ਰਹੀ ਹੈ, ਉਹਨਾਂ ਇਲਾਕਿਆਂ ਦੇ ਵਿੱਚ ਹੁੰਮਸ ਬਹੁਤਾਤ ਦੇ ਵਿੱਚ ਇੱਥੇ ਤੁਰੀ ਜਿਹੜਾ ਫਿਰਦੀ ਹੈ। ਸੋ ਜ਼ਮੀਨੀ ਪੱਧਰ ਤੇ ਉਹ ਸਿਸਟਮ ਹੁੰਮਸ ਇੱਥੇ ਤੱਕ ਧੱਕ ਰਿਹਾ, ਪਰ ਉੱਪਰਲੇ ਪੱਧਰ ਤੇ ਕੋਈ ਵੀ ਇਸ ਤਰ੍ਹਾਂ ਦਾ ਸਿਸਟਮ ਮੌਜੂਦ ਨਹੀਂ ਹੈਗਾ ਕਿ ਜਿਹੜਾ ਇਸ ਹੁੰਮਸ ਨੂੰ ਵਰਤ ਕੇ ਕੋਈ ਵੱਡੇ ਪੱਧਰ ਦਾ ਜਿਹੜਾ ਮੀਂਹ ਇੱਥੇ ਪਾ ਸਕਦਾ ਹੋਵੇ। ਸੋ ਉਹਦੀ ਘਾਟ ਵਜੋਂ ਜੇਕਰ ਤੁਸੀਂ ਇਸ ਟਾਈਮ ਸਕਰੀਨ ਤੇ ਦੇਖਣ ਦੀ ਕੋਸ਼ਿਸ਼ ਕਰੋ ਤਾਂ ਉੱਪਰਲੇ ਪੱਧਰ ਤੇ ਕੁਝ ਖਾਸ ਨਹੀਂ ਵਾਪਰ ਰਿਹਾ ਉੱਪਰਲੇ ਖੇਤਰਾਂ ਦੇ ਵਿੱਚ। ਸੋ ਜਿਹੜੀ ਇਹ ਹੁੰਮਸ ਆ, ਇਹ ਐਜ਼ it ਇੱਥੇ ਮੰਡਰਾਉਂਦੀ ਫਿਰਦੀ ਹੈਗੀ। ਸਿਰਫ ਜਿਹੜੇ ਸ਼ਹਿਰੀ ਇਲਾਕੇ ਨੇ, ਜਿਵੇਂ ਕਿ ਅੱਜ ਵੀ ਤੁਸੀਂ ਦੇਖਿਆ ਹੋਣਾ ਕਿ ਲੁਧਿਆਣਾ ਸ਼ਹਿਰ, ਬਠਿੰਡਾ ਸ਼ਹਿਰ, ਬਰਨਾਲਾ ਸ਼ਹਿਰ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਹਾਲਾਂਕਿ ਇਹਨਾਂ ਦੇ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਪਿਆ, ਪਰ ਇਹਨਾਂ ਦੇ ਵਿੱਚ ਕਿਤੇ ਕਿਤੇ ਮੀਂਹ ਦਰਜ ਹੋਇਆ। ਪੇਂਡੂ ਇਲਾਕੇ 'ਚ ਮੀਂਹ ਕਿਉਂ ਨਹੀਂ ਪਿਆ, ਸ਼ਹਿਰੀ ਇਲਾਕੇ 'ਚ ਮੀਂਹ ਕਿਉਂ ਪਿਆ? ਕਿਉਂਕਿ ਅੱਜ ਹਵਾ ਦੇ ਵਿੱਚ ਰਵਾਨਗੀ ਨਹੀਂ ਸੀ। ਜਦੋਂ ਹੀ ਸੂਰਜ ਉੱਪਰ ਆਇਆ, ਹੀਟ ਡਿੱਗੀ, ਖੇਤਾਂ ਦੇ ਵਿੱਚ ਹਜੇ ਫਸਲਾਂ ਹਰੀਆਂ ਖੜੀਆਂ ਨੇ, ਉਹ ਹੀਟ ਨੂੰ ਅਬਜ਼ੌਰਬ ਕਰ ਲੈਂਦੀਆਂ ਨੇ, ਪਰ ਸ਼ਹਿਰਾਂ ਦੀਆਂ ਛੱਤਾਂ ਤੇ ਸ਼ਹਿਰਾਂ 'ਚ ਚੱਲਦੇ ਹੋਏ ਏਸੀ ਜ਼ਿਆਦਾ ਹੀਟ ਛੱਡਦੇ ਆ ਤੇ ਕੰਕਰੀਟ ਛੇਤੀ ਹੀਟ ਨੂੰ ਬੈਕ ਛੱਡਦਾ ਗਾ। ਸੋ ਦੁਪਹਿਰਾ ਹੁੰਦਿਆਂ ਹੁੰਦਿਆਂ ਉਹ ਹੀਟ ਜਦੋਂ ਬੈਕ ਉੱਪਰ ਨੂੰ ਉੱਠੀ, ਉੱਪਰ ਜਾ ਕੇ ਬੱਦਲ ਬਣਿਆ ਤੇ ਉੱਥੇ ਇੱਕ ਜੀ ਉਹ ਮੀਂਹ ਪੈ ਕੇ ਕਹਾਣੀ ਸਮਾਪਤ ਹੋ ਗਈ। ਇਹ ਕਹਾਣੀ ਕੱਲ 30 ਸਤੰਬਰ ਨੂੰ ਵੀ ਵਾਪਰਨ ਦੇ ਆਸਾਰ ਹੋਣਗੇ, 1 ਤੇ 2 ਅਕਤੂਬਰ ਨੂੰ ਵੀ ਵਾਪਰਨ ਦੇ ਆਸਾਰ ਹੋਣਗੇ। ਥੋੜਾ ਬਹੁਤਾ ਹੋ ਸਕਦਾ ਕਿ ਕਿਸੇ ਪੇਂਡੂ ਖੇਤਰ ਦੇ ਵਿੱਚ ਵੀ ਮੀਂਹ ਅਗਲੇ 2-3 ਦਿਨਾਂ ਦੇ ਦੌਰਾਨ ਛੋਟੇ ਪੱਧਰ ਤੇ ਦਸਤਕ ਦੇ ਸਕਦਾ, ਪਰ ਵੱਡੇ ਪੱਧਰ ਤੇ ਨਮੀ ਜ਼ਮੀਨ ਤੇ ਮੌਜੂਦ ਆ, ਹਾਲੋਂ ਬੇਹਾਲ ਆ ਕੰਮ। ਪਰ ਉੱਪਰਲੇ ਪੱਧਰ ਤੇ ਕੋਈ ਸਿਸਟਮ ਨਹੀਂ ਹੈਗਾ ਜਿਹੜਾ ਕਿ ਇਹਨੂੰ ਇਸ ਤਰ੍ਹਾਂ ਗੇੜਾ ਦੇ ਸਕਦਾ ਹੋਵੇ ਕਿ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਜਾਵੇ। ਸੋ ਕਹਾਣੀ ਇਹ ਆ ਕਿ 30 ਸਤੰਬਰ, 1, 2, 3, 4 ਅਕਤੂਬਰ ਇਹ ਹੁੰਮਸ ਵਾਲਾ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ। ਦੁਪਹਿਰ ਵੇਲੇ ਕੁਝ ਕੁ ਇਲਾਕਿਆਂ 'ਚ ਮੀਂਹ ਪਿਆ ਕਰੂ, ਉਹ ਵੀ ਖਾਸ ਤੌਰ ਤੇ ਸ਼ਹਿਰੀ ਖੇਤਰ ਜਾਂ ਸ਼ਹਿਰਾਂ ਦੇ ਨੇੜੇ ਤੇੜੇ ਮਾੜੇ ਮੋਟੇ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਲਗਭਗ 5 ਤਰੀਕ ਨੂੰ, 5 ਅਕਤੂਬਰ ਨੂੰ ਇੱਥੇ ਦਸਤਕ ਦੇਣ ਜਾ ਰਿਹਾ ਹੈਗਾ। ਸੋ ਉਹ ਸਿਸਟਮ ਦੀ ਆਮਦ ਦੇ ਨਾਲ ਜੇਕਰ ਮੈਂ ਤੁਹਾਨੂੰ ਸਕਰੀਨ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਇਹ ਵੈਸਟਰਨ ਡਿਸਟਰਬੈਂਸ ਆ ਰਹੀ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਉੱਪਰ ਤੋਂ ਹਵਾਵਾਂ ਨੀਚੇ ਡਿੱਗ ਰਹੀਆਂ ਨੇ ਤੇ ਫਿਰ ਇੱਥੋਂ ਗੇੜਾ ਖਾ ਕੇ ਆਪਣੇ ਤੱਕ ਪਹੁੰਚਦੀਆਂ ਹੋ ਰਹੀਆਂ ਨੇ। ਇਹ ਸਿਸਟਮ ਜਿਹੜੀ ਹੁਣ ਇੱਥੇ ਮੌਜੂਦ ਨਮੀ ਆ, ਉਹਨੂੰ ਗੇੜਾ ਦੇਣ ਦਾ ਕੰਮ ਕਰੂ, ਬਿਲਕੁਲ ਉਸੇ ਢੰਗ ਨਾਲ ਜਿਵੇਂ ਆਪਾਂ ਪਿੰਡਾ ਪੋਚ ਕੇ ਬਾਅਦ ਚੋਂ ਤੌਲੀਏ ਨੂੰ ਨਿਚੋੜਦੇ ਹਾਂ ਜਾਂ ਕੱਪੜੇ ਧੋ ਕੇ ਕੱਪੜੇ ਨੂੰ ਨਿਚੋੜਦੇ ਹਾਂ ਤਾਂ ਉਹਨਾਂ ਦੇ ਵਿੱਚੋਂ ਪਾਣੀ ਜਿਹੜਾ ਨੀਚੇ ਡਿੱਗਦਾ। ਸੋ ਉਸੇ ਢੰਗ ਨਾਲ ਇਹ ਸਿਸਟਮ ਜਦੋਂ ਪਹੁੰਚੂਗਾ ਜ਼ਮੀਨ ਤੋਂ 4 ਕਿਲੋਮੀਟਰ, 5 ਕਿਲੋਮੀਟਰ, 7 ਕਿਲੋਮੀਟਰ ਦੀ ਉਚਾਈ ਤੇ, ਤਾਂ ਥੱਲੇ ਵਾਲੀ ਮੌਜੂਦ ਜਿਹੜੀ ਨਮੀ ਆ ਉਹਨੂੰ ਇਹ ਗੇੜਾ ਦਊਗਾ ਤੇ ਉਹ ਗੇੜਾ ਦੇਣ ਦੇ ਨਾਲ 5 ਤਰੀਕ, 6 ਤਰੀਕ, 7 ਤਰੀਕ, ਹੋ ਸਕਦਾ 8 ਨੂੰ ਵੀ ਕਿਤੇ ਮਾੜਾ ਮੋਟਾ ਵਾਪਰ ਜਾਵੇ। ਓਵਰਆਲ ਟੋਟੈਲਿਟੀ ਦੇ ਵਿੱਚ ਜਿਹੜਾ 5 ਅਕਤੂਬਰ ਤੋਂ ਲੈ ਕੇ 8 ਅਕਤੂਬਰ ਦੇ ਵਿਚਕਾਰ ਮੀਂਹਾਂ ਦਾ ਇੱਕ ਦੌਰ ਲੱਗੂਗਾ ਆ ਰਹੇ ਵੈਸਟਰਨ ਡਿਸਟਰਬੈਂਸ ਕਰਕੇ, ਜਿਹਦੇ ਨਾਲ ਇੱਥੋਂ ਹੁੰਮਸ ਤੋਂ ਰਾਹਤ ਮਿਲੂ। ਇਹ ਤਾਪਮਾਨ ਜਿਹੜਾ ਕਿ ਹੁਣ 35-36 ਡਿਗਰੀ ਸੈਲਸੀਅਸ ਦੇ ਨੇੜੇ ਫਿਰਦਾ, ਪਰ ਮਹਿਸੂਸ ਇਦਾਂ ਹੋ ਰਿਹਾ ਜਿਵੇਂ 42-43 ਡਿਗਰੀ ਸੈਲਸੀਅਸ ਹੁੰਦਾ। ਇਹਦੇ ਤੋਂ ਰਾਹਤ ਮਿਲੂ। ਉਹ ਰਾਹਤ 5 ਤਰੀਕ ਤੋਂ ਮਿਲਣੀ ਸ਼ੁਰੂ ਹੋ ਸਕਦੀ ਹੈ, ਨਹੀਂ 6 ਤਰੀਕ ਤੋਂ ਤਾਂ ਫਿਰ ਉਹ ਮਿਲਣੀ ਸ਼ੁਰੂ ਹੋ ਜਾਣੀ ਹੈ। ਸੋ ਟੈਂਪਰੇਚਰ ਜਿਹੜਾ ਦਿਨ ਦਾ 35-36 ਤੇ ਫਿਰਦਾਗਾ, ਉਹ ਡ੍ਰੌਪ ਆਊਟ ਹੋ ਕੇ ਜਿਹੜਾ 27-28 ਡਿਗਰੀ ਸੈਲਸੀਅਸ ਤੱਕ ਆ ਸਕਦਾ। ਕਿਸੇ ਇੱਕ ਦਿਨ ਹੋ ਸਕਦਾ 24-25 ਵੀ ਰਿਕਾਰਡ ਹੋਵੇ। ਰਾਤਾਂ ਦਾ ਤਾਪਮਾਨ ਜਿਹੜਾ 25-26 ਡਿਗਰੀ ਸੈਲਸੀਅਸ ਰਿਕਾਰਡ ਹੋ ਰਿਹਾ ਹੈਗਾ, ਜਿਹੜਾ ਕਿ ਮਹਿਸੂਸ ਰਾਤਾਂ ਨੂੰ ਵੀ ਐਂ ਹੋ ਰਿਹਾ ਕਿ 32-33 ਡਿਗਰੀ ਸੈਲਸੀਅਸ ਟੈਂਪਰੇਚਰ ਆ। ਉਹਦੇ ਵਿੱਚ ਵੱਡੀ ਗਿਰਾਵਟ ਉਸ ਸਿਸਟਮ ਦੇ ਨਾਲ ਆਊਗੀ, ਕਿਉਂਕਿ ਉਸ ਸਿਸਟਮ ਨੇ ਇੱਥੇ ਘੁੰਮਦੀ ਫਿਰਦੀ ਨਮੀ ਨੂੰ ਉੱਪਰ ਚੱਕ ਕੇ ਮੀਂਹ ਦੇ ਰੂਪ ਦੇ ਵਿੱਚ ਜਾਂ ਕਿਤੇ ਕੜਿਆਂ ਦੇ ਰੂਪ ਦੇ ਵਿੱਚ ਜਾਂ ਪਹਾੜਾਂ ਤੇ ਬਰਫ਼ ਦੇ ਰੂਪ ਦੇ ਵਿੱਚ ਥੱਲੇ ਸਿੱਟ ਦੇਣਾਗਾ। ਤਾਂ ਮੌਸਮ ਜਦੋਂ ਕਲੀਅਰ ਹੋਊਗਾ, ਰਾਤਾਂ ਦੇ ਵਿੱਚ ਨਮੀ ਨਹੀਂ ਹੋਊਗੀ, ਤਾਂ ਰਾਤਾਂ ਦਾ ਤਾਪਮਾਨ ਜਿਹੜਾ ਹੁਣ 26-27 ਡਿਗਰੀ ਸੈਲਸੀਅਸ ਹੈ, ਉਹ 20, 21, 22 ਡਿਗਰੀ ਸੈਲਸੀਅਸ ਤੱਕ ਥੱਲੇ ਨੂੰ ਲੁੜਕਣ ਦੇ ਜਿਹੜਾ ਆਸਾਰ ਬਣਦੇ ਜਾਪ ਰਹੇ ਨੇ। ਸੋ ਹੁੰਮਸ ਇੱਥੇ ਕਿਉਂ ਮੌਜੂਦ ਆ? ਉਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਇਸ ਟਾਈਮ ਗੁਜਰਾਤ ਤੋਂ ਅੱਗੇ ਲੋ ਪ੍ਰੈਸ਼ਰ ਏਰੀਆ ਕ੍ਰਾਸ ਕਰ ਰਿਹਾ, ਉਹ ਇੱਥੇ ਜਿਹੜਾ ਓਸ਼ੀਅਨ ਮੋਇਸਚਰ ਆ, ਸਮੁੰਦਰੀ ਨਮੀ ਆ, ਉਹਨੂੰ ਇੱਥੇ ਤੱਕ ਧੱਕ ਰਿਹਾ। ਪਰ punjab, Haryana ਜਾਂ ਨਾਲ ਲੱਗਦੇ ਖਿੱਤਿਆਂ ਦੇ ਉੱਪਰ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਜਿਹੜਾ ਇਸ ਨਮੀ ਨੂੰ ਵਰਤ ਸਕਦਾ ਹੋਵੇ। ਸਿਰਫ ਜਦੋਂ ਹਵਾ ਰੁਕਦੀ ਆ, ਸ਼ਹਿਰਾਂ ਦੀ ਹੀਟ ਉੱਪਰ ਉੱਠਦੀ ਆ, ਸ਼ਹਿਰਾਂ ਤੇ ਚੱਲ ਰਹੇ ਏਸੀ ਉਹਦੇ ਵਿੱਚ ਆਪਦਾ ਰੋਲ ਪਲੇ ਕਰਦੇ ਆ ਤੇ ਸ਼ਹਿਰਾਂ ਦੀਆਂ ਛੱਤਾਂ ਰੋਲ ਪਲੇ ਕਰਦੀਆਂ ਨੇ, ਤਾਂ ਕਰਕੇ ਉਹ ਮੀਂਹ ਪੈਂਦਾ। ਪਰ ਉਸ ਮੀਂਹ ਦੇ ਨਾਲ ਹੁੰਮਸ ਤੋਂ ਰਾਹਤ ਨਹੀਂ ਮਿਲ ਸਕਦੀ। ਜਿੱਥੇ ਮੀਂਹ ਪਊਗਾ, ਉੱਥੇ ਹੁੰਮਸ ਦੇ ਵਿੱਚ ਹੋਰ ਵਾਧਾ ਹੋਊਗਾ। ਬਾਵਜੂਦ ਇਸ ਦੇ ਅਗਲੇ 2-3 ਦਿਨ ਇਹ ਸਿਲਸਿਲਾ ਇਸ ਤਰ੍ਹਾਂ ਹੀ ਚੱਲਦੇ ਰਹਿਣ ਦੇ ਆਸਾਰ ਨੇ ਕਿ ਸ਼ਹਿਰਾਂ ਦੇ ਉੱਪਰ ਕਿਤੇ ਨਾ ਕਿਤੇ ਮੀਂਹ ਪੈਂਦੇ ਰਹਿਣ ਦੇ ਆਸਾਰ ਨੇ, ਜਾਂ ਫਿਰ ਰਾਜਸਥਾਨ ਦੇ ਹਨੂਮਾਨਗੜ੍ਹ, ਗੰਗਾਨਗਰ ਜ਼ਿਲ੍ਹਿਆਂ ਨੂੰ ਛੱਡ ਕੇ ਉਸ ਤੋਂ ਥੱਲੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਮੀਂਹ ਪੈ ਸਕਦਾ, ਹਰਿਆਣੇ ਦੇ ਹੇਠਲੇ ਇਲਾਕਿਆਂ ਦੇ ਵਿੱਚ ਕਿਤੇ ਮੀਂਹ ਪੈ ਸਕਦਾ, ਦਿੱਲੀ ਜਾਂ ਦਿੱਲੀ ਦੇ ਵੱਲ ਦੇ ਯੂਪੀ ਜਾਂ ਉਹਨਾਂ ਇਲਾਕਿਆਂ 'ਚ ਮੀਂਹ ਪੈ ਸਕਦਾ। ਪਰ ਪੰਜਾਬ, ਜੰਮੂ, ਹਿਮਾਚਲ, ਪੰਜਾਬ ਨਾਲ ਲੱਗਦੇ ਹਰਿਆਣੇ ਦੇ ਇਲਾਕੇ, ਪੰਜਾਬ ਵੱਲ ਦੇ ਜਿਹੜੇ ਰਾਜਸਥਾਨ ਦੇ ਇਲਾਕੇ, ਇਹਨਾਂ ਦੇ ਵਿੱਚ ਹੁੰਮਸ ਤੋਂ ਵੱਡੇ ਪੱਧਰ ਤੇ ਰਾਹਤ 5 ਅਕਤੂਬਰ ਤੋਂ 8 ਅਕਤੂਬਰ ਦੇ ਵਿਚਕਾਰ ਆ ਰਹੀ ਵੈਸਟਰਨ ਡਿਸਟਰਬੈਂਸ ਦੇ ਨਾਲ ਹੀ ਮਿਲਣ ਦੇ ਆਸਾਰ ਹੋਣਗੇ। ਉਸ ਤੋਂ ਬਾਅਦ ਜਦੋਂ ਮੌਸਮ ਨਿਖਰੂਗਾ ਜਾਂ ਇੱਥੇ ਪੋਲੂਸ਼ਨ ਦੁਬਾਰੇ ਸ਼ੁਰੂ ਹੋਊਗਾ ਜਾਂ ਸੂਰਜ ਦੁਬਾਰੇ ਦਿਖਣਾ ਸ਼ੁਰੂ ਹੋਊਗਾ ਪੂਰਾ ਦਿਨ, ਥੋੜਾ ਜਿਹਾ ਤਾਂ ਅਪ ਹੋਊਗਾ ਟੈਂਪਰੇਚਰ ਦਿਨ ਦਾ ਵੀ ਤੇ ਰਾਤ ਦਾ ਵੀ। ਪਰ ਜਿਹੜੇ ਹਾਲ ਹੁਣ ਹੋਏ ਹੋਏ ਨੇ ਜਾਂ ਜਿਹੜੇ ਹਾਲ 4 ਤਰੀਕ ਤੱਕ ਰਹਿਣੇ ਨੇ, ਇਹੋ ਜਿਹੇ ਹਾਲ ਬੇਹਾਲ ਹੁੰਮਸ ਦੇ ਨਾਲ ਦੁਬਾਰੇ ਜਿਹੜਾ ਉਹ ਨਹੀਂ ਹੋਣਗੇ। ਸੋ ਹੁੰਮਸ ਦਾ ਮੁੱਖ ਕਾਰਨ ਇਹ ਸੀ ਜਿਹੜਾ ਤੁਹਾਡੇ ਨਾਲ ਡਿਸਕਸ ਕੀਤਾ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।